ਸਵੇਰੇ ਸਵੇਰੇ ਜਦੋਂ ਮੈਂ ਅਸਮਾਨ ਵੱਲ ਦੇਖਿਆ ਤਾਂ ਬੱਦਲ ਫੇਰ ਛਾਇਆ ਹੋਇਆ ਸੀ। ਪਹਿਲਾਂ ਸਾਰੇ ਕਹਿੰਦੇ ਸੀ ਮੀਂਹ ਨਹੀਂ ਪੈਂਦਾ ਐਤਕੀ, ਗਰਮੀ ਬਹੁਤ ਪੈਣ ਡਈ, ਗਰਮੀ ਬਹੁਤ ਪੈਣ ਡਈ। ਇੱਧਰ ਮੈਂ ਕਰਨ ਡਈ ਸਾਫ਼ ਸਫਾਈ। ਹੁਣ ਜਦੋਂ ਮੀਂਹ ਰੋਜ਼ ਆ ਜਾਂਦਾ ਤੇ ਸਾਰੇ ਜਿਹੜੇ ਉਹ ਤੰਗ ਆ ਚੁੱਕੇ ਮੀਂਹ ਤੋਂ ਵੀ। ਬੱਚਿਆਂ ਸਕੂਲ ਜਾਣਾ ਹੁੰਦਾ, ਹੋਰ ਵੀ ਕੰਮ ਕਾਰ ਤੇ ਜਾਣਾ ਹੁੰਦਾ ਸਾਰਿਆਂ ਨੇ, ਤੇ ਮੀਂਹ ਆ ਜਾਂਦਾ ਸਵੇਰੇ ਸਵੇਰੇ। ਰੀਤ ਇੱਧਰ ਆਪਣੀ ਪੜ੍ਹਾਈ ਕਰਨ ਡੇ, ਮੈਂ ਬਣਾਈ ਚਾਹ। ਰੀਤ ਦਾ ਲੰਚ ਬਾਕਸ ਤੇ ਬ੍ਰੇਕਫਾਸਟ ਹੋ ਗਿਆ ਰੈਡੀ, ਤੇ ਰੀਤ ਦੇ ਪਾਪਾ ਨੂੰ ਮੈਂ ਫੜਾਈ ਰੀਤ ਦੇ ਪਾਪਾ ਦੀ ਥਾਲੀ। ਖਾ ਪੀ ਕੇ ਰੀਤ ਹੋਣੀ ਚੱਲ ਪਏ ਸਕੂਲ ਨੂੰ ਰੈਡੀ ਹੋ ਕੇ। ਮਾੜੀਆਂ ਮਾੜੀਆਂ ਬਾਰਿਸ਼ ਦੀਆਂ ਕਣੀਆਂ ਜਿਹੀਆਂ ਆਉਣ ਡੀਆਂ ਸੀ। ਰੀਤ ਪੁੱਤ ਨੂੰ ਸਕੂਲ ਭੇਜਣ ਤੋਂ ਬਾਅਦ 'ਚ ਮੈਂ ਵੀ ਕੀਤਾ ਆਪਣਾ ਬ੍ਰੇਕਫਾਸਟ। ਠੰਡਾ ਠੰਡਾ ਦਲੀਆ ਖਾਧਾ, ਗਰਮ ਗਰਮ ਚਾਹ ਪੀਤੀ। ਫਿਰ ਜਿਹੜੇ ਘਰ ਦੇ ਕੰਮ ਕਾਰ ਰਹਿੰਦੇ ਉਹ ਕੀਤੇ। ਰੀਤ ਪੁੱਤ ਹੋਣਾਂ ਨੂੰ 1 ਵਜੇ ਸਕੂਲ ਤੋਂ ਛੁੱਟੀ ਹੋ ਜਾਂਦੀ, ਰੀਤ ਪੁੱਤ ਹੋਣੀ ਆ ਗਏ ਸਕੂਲ ਤੋਂ ਵਾਪਸ। ਇੱਧਰ ਮੈਂ ਵੀ ਆਪਣੇ ਘਰ ਦੇ ਸਾਰੇ ਕੰਮ ਕਾਰ ਕਰਕੇ ਹੋ ਚੁੱਕੀ ਫ੍ਰੀ। ਫਿਰ ਮੈਂ ਤੇ ਰੀਤ ਪੁੱਤ ਨੇ ਖਾਧੀ ਰੋਟੀ ਦਾਲ ਨਾਲ। ਰਾਤ ਦੇ ਖਾਣੇ ਵਿੱਚ ਅੱਜ ਬਣਨਗੇ ਕਰੇਲੇ ਭਰਵੇਂ, ਉਹਦੀ ਤਿਆਰੀ ਕਰ ਲਈ ਮੈਂ। ਫਿਰ ਅਸੀਂ ਥੋੜ੍ਹੀ ਦੇਰ ਦੇਖਿਆ ਟੀਵੀ ਤੇ ਕੀਤੀ ਰੈਸਟ। ਮਿਲਦੇ ਤੁਹਾਨੂੰ।